ਕੱਲ੍ਹ ਮੇਰੀ ਸਾਰੇ ਡਿਪਟੀ ਕਮਿਸ਼ਨਰਸ ਨਾਲ ਮੀਟਿੰਗ ਸੀ। ਬਿਊਰੋਕ੍ਰੇਸੀ ਨਾਲ ਸੰਬੰਧਿਤ ਜਿੰਨੇ ਵੀ ਕੰਮ ਨੇ, ਰੁਕੇ ਪਏ ਨੇ ਜਾਂ ਜਿਹੜੇ ਨਵੇਂ ਨੇ, ਉਹ ਮੈਂ ਕੱਲ੍ਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਤਾ ਸੀ ਔਰ ਤੁਸੀਂ ਅੱਜ ਉਹਨਾਂ ਕੰਮਾਂ ਬਾਰੇ ਡਿਟੇਲ ਦੇ ਵਿੱਚ ਟੈਲੀਕਾਸਟ ਵੀ ਕੀਤਾ ਹੋਇਆ, ਛਾਪਿਆ ਵੀ ਹੋਇਆ। ਇਹਨਾਂ 3 ਮਹੀਨਿਆਂ ਦੌਰਾਨ ਪਬਲਿਕ ਦੇ ਵਿੱਚ ਜਾ ਕੇ, ਬਿਲਕੁਲ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਨੂੰ ਮਿਲਿਆ ਗਿਆ, ਉਹਨਾਂ ਦੇ ਸੁਝਾਅ, ਸ਼ਿਕਾਇਤਾਂ, ਆਈਡੀਆਜ਼, ਮੰਗ ਪੱਤਰ ਸਾਰੇ ਇਕੱਠੇ ਹੋਏ। ਉਹਨਾਂ ਨੂੰ ਮੈਂ ਸ਼ਾਮ ਨੂੰ ਕੰਪਿਊਟਰ ਦੇ ਵਿੱਚ ਫੀਡ ਕਰ ਲੈਂਦਾ ਸੀ, ਤਾਂ ਮੇਰੇ ਕੋਲ ਬਹੁਤ ਸਾਰਾ ਡਾਟਾ ਇਕੱਠਾ ਹੋ ਗਿਆ। ਨਾਲ ਇਹ ਵੀ ਇੱਕ ਛੋਟਾ ਜਿਹਾ ਆਈਡੀਆ ਹੋ ਗਿਆ, ਕਲੂ ਮਿਲ ਗਿਆ ਕਿ ਬਿਲਕੁਲ ਜ਼ੀਰੋ ਲੈਵਲ ਤੇ ਲੋਕਾਂ ਨੂੰ ਕੀ ਦਿੱਕਤ ਆ ਰਹੀ ਹੈ। ਤਾਂ ਉਸੇ ਸਿਲਸਿਲੇ 'ਚ ਫਿਰ ਮੈਂ ਆਫੀਸਰਸ ਨਾਲ, ਬਿਊਰੋਕ੍ਰੇਸੀ ਨਾਲ ਤੇ ਪੁਲਿਸ ਨਾਲ ਡਿਟੇਲ ਦੇ ਵਿੱਚ ਮੀਟਿੰਗਾਂ ਕੀਤੀਆਂ, 5-5, 6-6, 7-7 ਘੰਟੇ ਮੀਟਿੰਗਾਂ ਕੀਤੀਆਂ, ਜਿਹਦੇ ਚੋਂ ਅੱਜ ਫਿਰ ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ, ਜਿਹੜੇ ਜਿਹੜੇ ਵੀ ਜ਼ਿਲ੍ਹਿਆਂ ਦੇ ਐਸਐਸਪੀ ਸੀਗੇ ਜਾਂ ਰੇਂਜ ਦੇ ਆਈਜੀ, ਡੀਆਈਜੀ, ਕਮਿਸ਼ਨਰ, ਸਾਰੇ ਬੁਲਾਏ ਗਏ ਸੀ। ਕੱਲ੍ਹ ਸੈਕਟਰੀ ਤੇ ਡਿਪਟੀ ਕਮਿਸ਼ਨਰ ਸੀਗੇ ਸਾਰੇ।